ਇਹ ਗੱਲ ਆ ਸਾਡੇ ਸਿੱਖ ਕੋ ਮਾਤੇ ਕਿਉਂਕਿ ਐਡੇ ਹੀ ਆਗੂ ਹੋ ਕੇ ਇੰਡੀ ਸਾਡੇ ਕੋਲ ਤਾਕਤ ਹੋਵੇ ਮਜੂਦਾ ਸਰਕਾਰ ਆ ਜਾ ਮੋਦੀ ਸਰਕਾਰ ਆ ਜਾ ਕੇਂਦਰੀ ਆ ਲੈ ਜਾ ਭਗਵੰਤ ਮਾਨ ਇਹਨਾਂ ਨੂੰ ਆਪਣੇ ਆਪ ਸੋਚਣਾ ਚਾਹੀਦਾ ਕਿ ਜਿਹੜੇ ਮੁੱਦੇ ਤੇ ਤੁਸੀਂ ਲੋਕਾਂ ਦੀਆਂ ਵੋਟਾਂ ਲੁੱਟਦੇ ਜੇ ਉਹ ਮੁੱਦਾ ਸਾਡੇ ਭਾਈ ਅਮਰਪਾਲ ਸਿੰਘ ਨੇ ਅੰਮ੍ਰਿਤ ਛਕਾਉਣਾ ਨਸ਼ੇ ਨੂੰ ਬੰਦ ਕਰਨਾ ਇਹ ਕੀਤਾ ਸੀ ਤੇ ਉੱਥੋਂ ਚੁੱਕ ਕੇ ਤੁਸੀਂ ਜੇਲ੍ਹ ਭੇਜ ਦਿੱਤਾ ਜਿਹੜੇ ਮਾਈ ਭਾਈ ਸਾਡੀਆਂ ਸੰਪਰਦਾਵਾਂ ਸਾਡੇ ਸੰਤ ਮਹਾਪੁਰਸ਼ ਆ ਇਹਨਾਂ ਨੂੰ ਸਾਰਿਆਂ ਨੂੰ ਇਸ ਗੱਲ ਦੇ ਉੱਤੇ ਅਮਰਪ੍ਰੀਤ ਭਾਈ ਅਮਰਪਾਲ ਸਿੰਘ ਦਾ ਸਾਥ ਦੇਣਾ ਚਾਹੀਦਾ ਭਾਈ ਅਮਰਪਾਲ ਨੂੰ ਛੱਡਿਆ ਜਾਵੇ ਬੇਦੋਸ਼ਾ ਫੜਿਆ ਹੈ ਤੇ ਸਾਡੇ ਬੰਦੀ ਵਾਲੇ ਜੇਲ੍ਹ ਜਿਹੜੇ ਸਜ਼ਾ ਕੱਟ ਰਹੇ ਆ ਕਿਸਾਨ ਦੇ ਸੰਘਰਸ਼ ਆਗੂ ਹੈ ਵੀ ਅੱਗੇ ਵੰਗੂ ਧੋਖਾ ਨਹੀਂ ਆਪਾਂ ਖਾਣਾ ਤੇ ਮੋਦੀ ਸਾਹਿਬ ਤੈਨੂੰ ਵੀ ਬੇਨਤੀ ਕੀਤੀ ਜਾਂਦੀ ਆ ਤੈਨੂੰ ਪਤਾ ਖਾਲਸੇ ਦੇ ਨਾਲ ਜਿਹੜਾ ਰਾਜ ਖਾਲਸੇ ਦਾ ਵਾ ਇਹ ਮੋਦੀ ਸਾਹਿਬ ਆਪ ਹਾਂਜੀ ਬਾਪੂ ਜੀ ਜਿਹੜਾ ਪਿਛਲੇ ਸੰਘਰਸ਼ ਦੇ ਦੌਰਾਨ ਜਦੋਂ ਦੀਪ ਸਿੱਧੂ ਨੇ ਕਿਹਾ ਸੀ ਕਿ ਇਹਨਾਂ ਨੂੰ ਫੇਰ ਆਉਣਾ ਪੈਣਾ ਹੈ ਨਹੀਂ ਤੇ ਮੇਰੀਆਂ ਗੱਲਾਂ ਮੰਨ ਲਓ ਇਹਨਾਂ ਲੋਕਾਂ ਨੇ ਦੀਪ ਸਿੰਘ ਦੀਆਂ ਗੱਲਾਂ ਨਹੀਂ ਮੰਨੀਆਂ ਤੇ ਅੱਜ ਦੇਖ ਲਓ ਇਹਨਾਂ ਨੂੰ ਫੇਰ ਉਸੇ ਜਗ੍ਹਾ ਤੇ ਜਾਣਾ ਪਿਆ ਉਹਤੋਂ ਤੁਸੀਂ ਕੀ ਕਹਿਣਾ ਚਾਹੋਗੇ ਦੀਪ ਸਿੰਘ ਸਿੱਧੂ ਨੇ ਤੁਹਾਨੂੰ ਪਹਿਲਾਂ ਦੱਸਿਆ ਸੀ ਸਾਰੀ ਸੰਗਤਾਂ ਨੂੰ ਦੱਸਿਆ ਉਹਦੀਆਂ ਵੀਡੀਓ ਕੱਟ-ਕੱਟ ਕੇ ਵੇਖੋ ਕਿ ਇਹੀਂ ਆਗੂ ਹੋ ਕੇ ਇੰਡੀ ਸਾਡੇ ਕੋਲ ਤਦਪ ਹੋਵੇ ਸ਼ਰੋਮਣੀ ਅਕਾਲੀ ਦਲ ਹੋਵੇ ਸਿਰ ਦੇ ਕੇ ਸ਼ਰੋਮਣੀ ਬਣੀ ਹੋਵੇ ਇਹ ਇਹ ਵਿਕੇ ਹੋਏ ਆ ਲੋਕ ਇਹ ਸਾਰੇ ਵਿਕ ਗਏ ਆ ਸੰਤਮਨ ਤਾਂ ਸਾਰੇ ਵਿਗੇ ਹੋਇਆ ਇੱਕ ਸੂਰਮੇ ਆਪਣੇ ਆਪ ਨੂੰ ਘੋਉਂਦੇ ਆ ਬਾਣੀ ਬਾਰੇ ਦੇ ਨਾਲ ਪਿਆ ਗੁਪਜੀਤ ਕਿਸ਼ਨ ਦੱਸੋਗੇ ਜੋ ਅੰਮ੍ਰਿਤਪਾਲ ਸਿੰਘ ਦੀ ਗੱਲ ਰਿਕਾਰਡਿੰਗ ਆਈ ਹੈ ਜੇਲ੍ਹ ਦੇ ਵਿੱਚੋਂ ਉਹਦੇ ਬਾਰੇ ਉਹਨਾਂ ਬਾਰੇ ਜੀ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਾਂੜੀਆਂ ਸਾਡੀਆਂ ਮੌਜੂਦਾ ਸਰਕਾਰ ਆ ਜਾ ਮੋਦੀ ਸਰਕਾਰ ਆ ਜਾ ਕੇਂਦਰੀ ਆਲ ਆ ਜਾ ਭਗਵੰਤ ਮਾਨ ਇਹਨਾਂ ਨੂੰ ਆਪਣੇ ਆਪ ਸੋਚਣਾ ਚਾਹੀਦਾ ਕਿ ਜਿਹੜੇ ਮੁੱਦੇ ਤੇ ਤੁਸੀਂ ਲੋਕਾਂ ਦੀਆਂ ਵੋਟਾਂ ਲੁੱਟਦੇ ਜੇ ਉਹ ਮੁੱਦਾ ਸਾਡੇ ਭਾਈ ਅੰਮ੍ਰਿਤਪਾਲ ਸਿੰਘ ਨੇ ਅੰਮ੍ਰਿਤ ਛਕਾਉਣਾ ਨਸ਼ੇ ਨੂੰ ਬੰਦ ਕਰਨਾ ਇਹ ਕੀਤਾ ਸੀ ਤੇ ਉਥੋਂ ਚੁੱਕ ਕੇ ਤੁਸੀਂ ਜੇਲ੍ਹ ਭੇਜ ਦਿੱਤਾ ਅੱਜ ਦੁੱਖ ਭਰੀ ਕਹਾਣੀਆਂ ਸਿੱਖ ਭਾਈਚਾਰੇ ਵਾਸਤੇ ਦੇਖੋ ਜੇਲ੍ਹ ਦੇ ਵਿੱਚੋਂ ਕਿਹੋ ਜਿਹੀ ਬੋਲ ਰਿਹਾ ਵੀ ਸਾਡੇ ਨਾਲ ਇੰਨੇ ਧੱਕੇਸ਼ਾਹੀਆਂ ਕਰ ਰਿਹਾ ਇਹ ਇਹ ਆਪਣੇ ਸਿੱਖ ਸਮਾਜ ਨੂੰ ਸਾਰਿਆਂ ਨੂੰ ਇਹ ਸੋਚਣਾ ਚਾਹੀਦਾ ਇਹ ਅੱਗੇ ਵੀਡੀਓ ਜਿਹੜੀ ਹੈ ਉਹਨਾਂ ਦੀ ਵੀਡੀਓ ਸੁਣ ਕੇ ਤੇ ਖਾਲਸਾ ਦੀ ਬੜਾ ਦੁੱਖ ਆਉਂਦਾ ਹੈ ਇਸ ਕਰਕੇ ਜਿਹੜੇ ਮਾਈ ਭਾਈ ਸਾਡੀਆਂ ਸੰਪਰਦਾਵਾਂ ਸਾਡੇ ਸੰਤ ਮਹਾਂਪੁਰਖਾਂ ਇਹਨਾਂ ਨੂੰ ਸਾਰਿਆਂ ਨੂੰ ਇਸ ਗੱਲ ਦੇ ਉੱਤੇ ਅੰਮ੍ਰਿਤ ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥ ਦੇਣਾ ਚਾਹੀਦਾ ਔਰ ਜਿਹੜਾ ਚੱਲ ਰਿਹਾ ਸੰਘਰਸ਼ ਅਸੀਂ ਇਹਨਾਂ ਸੰਘਰਸ਼ ਵਾਲਿਆਂ ਵੀਰਾਂ ਨੂੰ ਕਿਸਾਨਾਂ ਨੂੰ ਇਹ ਬੇਨਤੀ ਕਰਦੇ ਆ ਕਿਤੇ ਅੱਗੇ ਵੰਗੂ ਧੋਖਾ ਨਾ ਖਾ ਲਿਓ ਜੇ ਹੁਣ ਜਿਹੜਾ ਸਮਾਂ ਆ ਗਿਆ ਪਹਿਲੋ ਸਾਡੀਆਂ ਮੁੱਖ ਬੰਗਾਂਏ ਰੱਖੋ ਭਾਈ ਅਮਰਤਪਾਲ ਨੂੰ ਛੱਡਿਆ ਜਾਵੇ ਬੇਦੋਸ਼ਾ ਫੜਿਆ ਹੈ ਤੇ ਸਾਡੇ ਬੰਦੀ ਵਾਲੇ ਜੇਲ੍ਹ ਜਿਹੜੇ ਸਜ਼ਾ ਕੱਟ ਰਹੇ ਆ ਜੇ ਇੱਕ ਬਾਇ ਕੀਤਾ ਜਾਂ ਉਹਨਾਂ ਨੇ ਉਹ ਆਪਦਾ ਭਗਤ ਚੁੱਕੇ ਆ ਤੇ ਉਹਨਾਂ ਨੂੰ ਰਿਹਾ ਕੀਤਾ ਜਾਵੇ ਔਰ ਸਾਡੇ ਮਾਝੇ ਦੇ ਮਜਾਹਲ ਜਿਹੜੇ ਆ ਸਾਡੇ ਸਰਵਨ ਸਿੰਘ ਪੁਨੇਰ ਬਹੁਤ ਸੱਚਾ ਸੁਟਾ ਲੀਡਰ ਆਪਾਂ ਨੂੰ ਮਿਲਿਆ ਹੈ ਇਹ ਮੁਨੇਰ ਸਾਹਿਬ ਆਪ ਨੂੰ ਵੀ ਬੇਨਤੀ ਕੀਤੀ ਜਾਂਦੀ ਜਿੰਨੇ ਸਾਡੇ ਖਾਨ ਦੇ ਸੰਘਰਸ਼ ਆਗੂ ਹੈ ਕਿ ਅੱਗੇ ਵੰਗੋਂ ਧੋਖਾ ਨਹੀਂ ਆਪਾਂ ਖਾਣਾ ਤੇ ਮੋਦੀ ਸਾਹਿਬ ਤੈਨੂੰ ਵੀ ਬੇਨਤੀ ਕੀਤੀ ਜਾਂਦੀ ਆ ਤੈਨੂੰ ਪਤਾ ਖਾਲਸੇ ਦੇ ਨਾਲ ਜਿਹੜਾ ਰਾਜ ਖਾਲਸੇ ਦਾ ਵਾ ਬਾਬੂ ਜੀ ਜਿਹੜਾ ਪਿਛਲੇ ਸੰਘਰਸ਼ ਦੇ ਦੌਰਾਨ ਜਦੋਂ ਦੀਪ ਸਿੱਧੂ ਨੇ ਕਿਹਾ ਸੀ ਕਿ ਇਹਨਾਂ ਨੂੰ ਫੇਰ ਆਉਣਾ ਪੈਣਾ ਹੈ ਨਹੀਂ ਤੇ ਮੇਰੀਆਂ ਗੱਲਾਂ ਮੰਨ ਲਓ ਇਹਨਾਂ ਲੋਕਾਂ ਨੇ ਦੀਪ ਸਿੱਧੂ ਦੀਆਂ ਗੱਲਾਂ ਨਹੀਂ ਮੰਨੀਆਂ ਤੇ ਅੱਜ ਦੇਖ ਲਓ ਇਹਨਾਂ ਨੂੰ ਫੇਰ ਉਸੇ ਜਗ੍ਹਾ ਤੇ ਜਾਣਾ ਪਿਆ ਉਹ ਕਹਿਣਾ ਚਾਹੁੰਦੇ ਅਸੀਂ ਉਹਨਾਂ ਬਾਰੇ ਇਹ ਕਹਿਣਾ ਚਾਹੁੰਦੇ ਹਾਂ ਜੋ ਵੀ ਧਾਰਮਿਕ ਇਨਸਾਨ ਹੈ ਜੇਦੀ ਵਿਰਤੀ ਧਾਰਮਿਕ ਹੋ ਜਾਂਦੀ ਆ ਉਹਦਾ ਕਹਿਣਾ ਮੰਨਣਾ ਚਾਹੀਦਾ ਹੈ ਉਹਦਾ ਕਹਿਣਾ ਨਹੀਂ ਮੰਨਿਆ ਤੇ ਅੱਜ ਸਾਨੂੰ ਫੇਰ ਦੁੱਖ ਬਰਾਬਰ ਤੇ ਚੱਲਣਾ ਪੈ ਰਿਹਾ ਇਹ ਭਾਈ ਦੀਪ ਸਿੰਘ ਸਿੱਧੂ ਨੇ ਤੁਹਾਨੂੰ ਪਹਿਲਾਂ ਦੱਸਿਆ ਸੀ ਸਾਰੀ ਸਗਤਾਂ ਨੂੰ ਦੱਸਿਆ ਉਹਦੀਆਂ ਵੀਡੀਓ ਕੱਟ ਕੱਟ ਕੇ ਵੇਖੋ ਅੱਜ ਵੀ ਭਾਈ ਅਮਰਪਾਲ ਦੇ ਨਾਲ ਉਹ ਚੀਜ਼ਾਂ ਹੋ ਰਹੀਆਂ ਜਿਹੜੀਆਂ ਸਾਡੀਆਂ ਰੰਗਜੀਤ ਦੇ ਸਮੇਂ ਤੇ ਹੋ ਰਹੀਆਂ ਅਸੀਂ ਸਾਡੇ ਨਾਲ ਉਸ ਵਾਂਗ ਸਾਡੇ ਨਾਲ ਵੀਤ ਰਿਹਾ ਹੈ ਉਹ ਜੇਲ੍ਹ ਦੇ ਵਿੱਚ ਬੈਰਕ ਦੇ ਵਿੱਚ ਅਤੇ ਬਾਗੂਮਾਂ ਦੇ ਵਿੱਚ ਕੈਮਰੇ ਲਾਏ ਗਏ ਆ ਉਸ ਨੂੰ ਤੁਸੀਂ ਕਿੱਥਾ ਦੇਖਦੇ ਹੋ ਅਸੀਂ ਬਹੁਤ ਨਿੰਦਣ ਜੋ ਕਰਦੇ ਆ ਇਹ ਸਰਕਾਰ ਦਾ ਵੀ ਜਿਹੜੀ ਸ਼ਾਮ ਦੀ ਸਰਕਾਰ ਆ ਭਾਈ ਤੁਸੀਂ ਰਹਿਮ ਕਰੋ ਕੋਈ ਨਾ ਕੋਈ ਸੋਚੋ ਤੁਸੀਂ ਤੇ ਇਹ ਦੇ ਜੇਲ੍ਹ ਕਟਨਾਏ ਇਹਨਾਂ ਨੇ ਅੱਗੇ ਪੰਜਾਬੀਆਂ ਨੇ ਧੱਕਾ ਕੀਤਾ ਵਾ ਤੇ ਅਸੀਂ ਕੀ ਕਰ ਰਹੇ ਆ ਇਹ ਉਹਨਾਂ ਨੂੰ ਵੀ ਸੋਚਣਾ ਚਾਹੀਦਾ ਤੇ ਸਾਡੀ ਪੰਜਾਬ ਸਰਕਾਰ ਨੂੰ ਵੀ ਇਹਦੇ ਬਾਰੇ ਕੋਈ ਮੁੱਦਾ ਖਾਣਾ ਚਾਹੀਦਾ ਤੇ ਇਹ ਕਿਉਂ ਸਾਡੇ ਨਾਲ ਧੱਕੇਸ਼ਾਹੀ ਹੋ ਰਹੀ ਆ ਸਾਡੇ ਜਿਹੜੇ ਆਗੂ ਆ ਸ਼੍ਰੋਣੀ ਕਮੇਟੀ ਦੇ ਇਹਨਾਂ ਨੂੰ ਪੂਰਾ ਜੋਰ ਅਪੀਲ ਕਰਦੇ ਆ ਤੇ ਇਹਦੇ ਮਗਰ ਪਿੱਛੇ ਭਾਈ ਅਮਰਤਪਾਲ ਸਿੰਘ ਦੇ ਪਿੱਛੇ ਜਿਹਨੇ ਸੰਤ ਮੰਤ ਮਹਾਂਪੁਰਖ ਆ ਸਾਰਿਆਂ ਨੂੰ ਬੇਨਤੀ ਆ ਵੀ ਤਗੜੇ ਹੋ ਕੇ ਆਪਾਂ ਹੰਬੜਾ ਮਾਰੀਏ ਸਾਹੀ ਗੁਰਦੁਆਰਾ ਟਾਪ ਸਰ ਦੀ ਧਰਤੀ ਤੋਂ ਬੋਲ ਲਈਏ ਬਾਬਾ ਧੰਨ ਧੰਨ ਬਾਬਾ ਸ਼ਹੀਦ ਜੀ ਜਿਨਾਂ ਨੇ ਖਾਲਸੇ ਦੀ ਰਾਜਧਾਨੀ ਖਾਲਸੇ ਦੀ ਗੁਰਦੁਆਰਾ ਟਾਪ ਸਰ ਦੀ ਧਰਤੀ ਰੱਖੀ ਆ ਬਾਪੂ ਜੀ ਤੱਲ ਦੀ ਅਮਰਤਪਾਲ ਦੀ ਵੀਡੀਓ ਆਈ ਆ ਉਸ ਤੋਂ ਬਾਅਦ ਕਿਸੇ ਵੀ ਸਿਆਸੀ ਲੀਡਰ ਦਾ ਧਾਰਮਿਕ ਲੀਡਰ ਦਾ ਇੱਥੋਂ ਤੱਕ ਕੀ ਅਕਾਲ ਤਖਤ ਤੇ ਜਥੇਦਾਰ ਸਾਹਿਬ ਤੱਕ ਦਾ ਕੋਈ ਬਿਆਨ ਨਹੀਂ ਆਇਆ ਇਸ ਬਾਰੇ ਇਸ ਵਾਇਦ ਤੋਂ ਦਾ ਕੀ ਸੋਚਣਾ ਅੱਛੀ ਇਸ ਬਾਰੇ ਬਹੁਤ ਘਟੀਆਂ ਗੱਲਾਂ ਸਾਡੇ ਸਿੱਖ ਕੋ ਮਵਾਤੇ ਕਿਉਂਕਿ ਐਡੇ ਹੀ ਆਗੂ ਹੋ ਕੇ ਇੱਡੀ ਸਾਡੇ ਕੋਲ ਤਾਕਤ ਹੋਵੇ ਸ਼ਰੋਮਣੀ ਅਕਾਲੀ ਦਲ ਹੋਵੇ ਸਿਰ ਦੇ ਕੇ ਸ਼ਰੋਮਣੀ ਬਣੀ ਹੋਵੇ ਇਹ ਇਹ ਵਿਕੇ ਹੋਏ ਆ ਲੋਗ ਇਹ ਸਾਰੇ ਵਿਗ ਗਏ ਆ ਸੰਤਮੰਤ ਸਾਰੇ ਵਿਕੇ ਹੋਇਆ ਇਹ ਵਿਗੇ ਨਾ ਹੋਣ ਸਾਡੇ ਦੇਸ਼ ਤੋਂ ਤਾਂ ਭੀੜ ਨਾ ਖਤਮ ਹੋਵੇ ਜੇ ਦ੍ਰਿਵਾਨ ਨੂੰ ਬੰਨ ਲਾ ਸਕਦੇ ਆ ਨਸ਼ਿਆਂ ਨੂੰ ਬੰਨ ਲਾਉਣ ਵਾਸਤੇ ਭਾਈ ਅਮਰਤਪਾਲ ਤੁਰਿਆ ਇਹ ਕਿਉਂ ਨਹੀਂ ਇਹਨਾਂ ਦਾ ਸਾਧ ਦਿੱਤਾ ਇਹ ਸਾਰੇ ਨਿਭੇਗੇ ਆ ਲੋਗ ਇਹ ਸਿਆਸਤ ਦੀ ਝੋਲੀ ਦੇ ਵਿੱਚ ਡਿੱਗੇ ਆ ਇਹਨਾਂ ਲੀਡਰਾਂ ਦੀ ਝੋਲੀ 'ਚ ਡਿੱਗੇ ਆ ਅਸੀਂ ਦਾਸ ਨਹੀਂ ਡਿੱਗਾ ਦਾਸ ਜਿਹੜੇ ਸਾਡੇ ਗੁਰਦੁਆਰਾ ਟਾਪ ਸਾਹਿਬ ਦੀ ਧਰਤੀ 'ਤੇ ਆਹੀ ਕਹੇ ਲੀਡਰ ਦੇ ਝੋਲੀ 'ਚ ਨਹੀਂ ਹੈ ਅਸੀਂ ਕਾਲਪੁਰਖ ਦੀ ਝੋਲੀ 'ਚ ਗੁਰੂ ਗੋਬਿੰਦ ਸਿੰਘ ਉੱਥੇ ਆਜਰ ਨਾਜਰੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਚਾ ਲੀਡਰਾਂ ਬਾਰੇ ਤਾਂ ਜਿੱਦਾਂ ਤੁਸੀਂ ਕਹਿ ਦਿੱਤਾ ਤੁਸੀਂ ਸਿੱਖ ਕੌਮ ਨੂੰ ਕੀ ਅਪੀਲ ਕਰਨਾ ਚਾਹੁੰਦੇ ਸਿੱਖ ਕੌਮ ਨੂੰ ਇਹ ਅਪੀਲ ਕਰਦੇ ਆ ਅਸ ਵਕਤ ਸਿੱਖ ਸੂਰਮੇ ਆਪਣੇ ਆਪ ਨੂੰ ਭੌਂਦੇ ਆ ਬਾਣੀ ਬਾਰੇ ਦੇ ਨਾਲ ਪਿਆਰ ਕਰਦੇ ਆ ਸਿੱਖੀ ਦੇ ਨਾਲ ਪਿਆਰ ਕਰਦੇ ਆ ਭਾਵੇਂ ਕੋਈ ਕਿਸੇ ਵੀ ਰੰਗ ਦੇ ਵਿੱਚ ਆ ਉਹ ਸਿੱਖ ਹੋਣਾ ਚਾਹੀਦਾ ਤੇ ਉਹਦੇ ਉਹਨਾਂ ਨੂੰ ਹੀ ਅਪੀਲ ਕਰਦੇ ਆ ਵੀ ਵੱਧ ਚੜ ਕੇ ਅੱਗੇ ਉਹਨ ਸੰਤ ਮਹਾਂਪੁਰਖ ਜਿestrਾਂ ਸਾਡੇ ਸੰਤਾਂ ਕਿਹੜੇ ਕਿਹੜੇ ਸੰਤਾਂ ਤੇ ਇਥੇ ਇੱਕ ਸੰਤ ਜਿਹੜਾ ਨਾ ਉਹ ਦਰਿਆ ਬੰਨ ਲਾ ਸਕਦਾ ਇੱਕ ਸੰਤ ਜਿਹੜਾ ਇਹ ਚੀਜ਼ ਨੂੰ ਰੋਕ ਸਕਦਾ ਜੇ ਸਾਡੀ ਤਾਕਤ ਵਰਤਨ ਦੀ ਰਾਣੀਆਂ ਸਰਕਾਰਾਂ ਸੀ ਇਹਨਾਂ ਨੂੰ ਆਪਾਂ ਲੋਕ ਕਹਿੰਦੇ ਸੀ ਕਿ ਚੰਗੀਆਂ ਨਹੀਂ ਹਨ ਆਪਾਂ ਫਿਰ ਬਦਲਾ ਲਿਆਂਦਾ ਹੁਣ ਇਸ ਸਰਕਾਰ ਨੂੰ ਤੁਸੀਂ ਕਿੰਨਾ ਦੇਖਦੇ ਅਸੀਂ ਇਸ ਸਰਕਾਰ ਨੂੰ ਤਾਂ ਬਹੁਤ ਚੰਗਾ ਕਰਕੇ ਬਿਨ ਲਿਆਂਦਾ ਸੀ ਅਸੀਂ ਆਪ ਖੋਦੇ ਗੱਲ ਦੇ ਵਿੱਚ ਪਹਿਰਾ ਦਿੱਤਾ ਕਿ ਸਾਡਾ ਭਗਵਾਨਤਮਾਨ ਆਵੇ ਤੇ ਸਾਡੇ ਵਾਸਤੇ ਚੰਗੀ ਚੀਜ਼ ਲੈ ਕੇ ਆਊਗਾ ਪਰ ਚੀਜ਼ਾਂ ਬਹੁਤ ਇਕੀਆਂ ਵੀ ਲੈ ਕੇ ਆਏ ਪਰ ਆ ਜਿਹੜੀ ਇਹਨੇ ਨਕਦੀ ਕੀਤੀ ਆ ਸਿੱਖ ਕੌਮ ਦੀ ਸਾਡੇ ਵਿੱਚ ਰਲ ਕੇ ਸਾਡੇ ਨਾਲ ਰਹਿ ਕੇ ਇਹਦੀ ਕਹਿਣੀ ਕਰਨੀ ਤੇ ਅਸੀਂ ਚੱਲੇ ਸਾਡੇ ਭਾਈ ਅਮਰਤਪਾਲ ਸਿੰਘ ਚੱਲਿਆ ਤੇ ਫਿਰ ਇਹਨੇ ਧੋਖਾ ਕੀਤਾ ਸਾਡੇ ਨਾਲ ਇਹ ਸਰਕਾਰ ਉਹਨਾਂ ਸਰਕਾਰਾਂ ਨਾਲੋਂ ਵੀ ਮਾੜੀ ਨਿਕਲੀ ਐ ਮਾਰੇ ਨੂੰ ਮਾਰਾ ਨਾ ਕਹੀਏ ਚੰਗੇ ਨੂੰ ਚੰਗਾ ਨਾ ਕਹੀਏ ਇਹ ਖਾਲਸਾ ਜੀ ਫਿਰ ਕਿਤਨਾ ਜੇ ਅਸੀਂ ਫੁੱਲ ਨੂੰ ਫੁੱਲ ਕਵਾਂਗੇ ਤੇ ਕੰਡੇ ਨੂੰ ਕੰਡਾ ਕਵਾਂਗੇ ਤਾਂ ਅਸੀਂ ਰੱਬ ਦੇ ਘਰ ਪਿਆਰੇ ਹੋਵਾਂਗੇ ਜੇ ਅਸੀਂ ਫੁੱਲ ਨੂੰ ਕੰਡੇ ਕਹਿ ਦਿਆਂਗੇ ਤੇ ਕੰਡਿਆਂ ਨੂੰ ਫੁੱਲ ਕਹਿ ਦਿਆਂਗੇ ਤਾਂ ਅਸੀਂ ਮਾਰੇ ਜਾਵਾਂਗੇ ਬੈ ਬੈ ਕੇ ਗੱਲਾਂ ਕਰਦੇ ਆ ਵੀਡੀਓ ਦੇ ਵਿੱਚ ਵੇਖੀਦਾ ਅਸੀਂ ਗੱਲਾਂ ਨਹੀਂ ਕਰਦੇ ਅਸੀਂ ਲੜਾਈ ਵੀ ਲੜਨੇ ਆ ਅਸੀਂ ਦਾਲ ਤੇ ਕੇਸ ਪਾਇਆ ਨਾਲ ਦੇ ਉੱਤੇ ਅਸੀਂ ਸਾਰੇ ਕੰਮ ਕਰਨ ਜਾਣਦੇ ਆ ਅਸੀਂ ਥੋੜੀ ਜਿਹੜੇ ਮਸਲੇ ਤੇ ਕੇਸ ਪਾਇਆ ਤੁਸੀਂ ਅਸੀਂ ਐਸੇ ਮਸਲੇ ਤੇ ਕੇਸ ਪਾਇਆ ਵੀ ਭਗਵੰਤ ਮਾਨ ਸਾਹਿਬ ਹੋਣੀ ਸਾਡਾ અમરતપાલ ਜਿਹੜਾ ਹੈ ਬੇਦੋਚਾ ਹੈ ਇਹ 도ਚੀ ਇਹ ਆ ਜਿਨ੍ਹਾਂ ਨੇ સીધા ਦੀ ਧਰਤੀ ਦੇ ਤੋਂ ਕਿਸਾਨ ਦੁਨੀਆਲੇ ਉਹ ਉਹ ਭਰਾਓ ਇੱਕ ਇਹ ਮੰਗ ਜ਼ਰੂਰ ਲੈ ਕੇ ਨਾਲ ਵੇਚ ਰੱਖਣੀ ਆ ਵੀ ਸਾਡੇ ਦੇਸ਼ ਦੇ ਵਿੱਚ ਠੇਕੇ ਪੰਜਾਬ ਦੇ ਵਿੱਚ ਹੋਣੇ ਚਾਹੀਦੇ ਆ ਸਾਡੇ ਪੰਜਾਬ ਦੇ ਵਿੱਚ ਪੋਸਤ ਵਿਜਨ ਦੀ ਇਜਾਜ਼ਤ ਦਿੱਤੀ ਜਾਣੀ ਚਾਹੀਦੀ ਆ ਪੰਜਾਬ ਦੇ ਵਿੱਚ ਕਰ ਕਰ ਅੱਜ ਕੱਲ ਮਾਰੂ ਨਸ਼ੇ ਵੜ ਚੁੱਕੇ ਆ ਤੁਹਾਨੂੰ ਇਹਨਾਂ ਹੱਲ ਕੀ ਲੱਗਦਾ ਹੈ ਕਿ ਸਰਕਾਰ ਇਹਦਾ ਹੱਲ ਕਿੱ사 ਕਰ ਸਕਦੀ ਹੈ ਇਹਦਾ ਹਾਲਤ ਉਹ ਸਰਕਾਰ ਤੋਂ ਨਹੀਂ ਨਿਕਲਣੀ ਸਾਡੀ ਸਰਕਾਰ ਕੱਢੂਗੀ ਅਸੀਂ ਸਰਕਾਰ ਕਰੇ ਤੇ ਸਰਤਾਂ ਨੂੰ ਲੱਗਦਾ ਹੈ ਕਿ ਸਰਕਾਰ ਤੁਹਾਡਾ ਕੀ ਕਹਿਣ ਦਾ ਮਤਲਬ ਜਾਂ ਖੇਤੀ ਹੋਵੇ ਜਾਂ ਕਿੱਥਾ ਸੇ ਸਾਡਾ ਇਹ ਮੰਕਦਾ ਕਿ ਖੇਤੀ ਹੋਵੇ ਸਰਕਾਰ ਦੇ ਧਾਰੇ ਦੇ ਵਿੱਚ ਹੋਵੇ ਜਿਤਨਾ ਸ਼ਰਾਬ ਦੇ ਫੀਮ ਦੇ ਸ਼ਰਾਬ ਦੇ ਠੇਕੇ ਆ ਇਤਨਾ ਠੇਕੇ ਖੋਲ ਕੇ ਠੇਕੇ ਦੇ ਨਾਲੇ ਸਾਡੀ ਸਾਡੇ ਨੌਜਵਾਨ ਭਰਤੀ ਕੀਤੇ ਜਾਣ ਨਾਲੇ ਜਿਹੜੇ ਪਿੰਡਾਂ ਦੇ ਵਿੱਚ ਨਸ਼ਾ ਕੋਰੀ ਅਮਲੀ ਜਿਹੜੇ ਦਾਦਾ ਹੀ ਘਰ ਘਰ ਦਿਆਂ ਤੋਂ ਲੁੱਟਖੁਟ ਕਰਕੇ ਘਰ ਦੇ ਤਾਲੇ ਤੋੜ ਕੇ ਮਾਇਆ ਕੱਢ ਕੇ ਲੈ ਜਾਂਦੇ ਇਹੋ ਜਿਹੇ ਬੰਦਿਆਂ ਨੂੰ ਹਸਪਤਾਲਾਂ ਚ ਰੱਖ ਕੇ ਉਹਨਾਂ ਨੂੰ ਤੁਮਤਾ ਤੁਮਤਾ ਪੋਸਟ ਦਾ ਦੇ ਕੇ ਉਹਨਾਂ ਨੂੰ ਸਾਫ਼ ਸੁਥਰੇ ਕੀਤਾ ਜਾਵੇ ਗੱਲ ਤੇ ਕੋਈ ਵੀ ਨਹੀਂ ਆ ਹੈ ਇਹ ਸਾਡੀਆਂ ਸਰਕਾਰਾਂ ਜਾਣ ਕੇ ਸਾਨੂੰ ਮਰੌਣ ਲਈਆਂ ਇਸ ਬਾਰੇ ਸਾਡੇ ਵਿਚਾਰ ਜਿਹੜੇ ਅਸੀਂ ਗੱਗੇ ਵੀ ਦੱਸਾਂਗੇ ਹੁਣ ਵੀ ਦੱਸਦੇ ਰਾਵਾਂਗੇ ਤੇ ਸਾਡੀ ਜਿਹੜੀ ਇਹ ਵੀਡੀਓ ਆ ਇਹ ਸਾਰੀ ਸਿੱਖ ਸੰਗਤਾਂ ਦੇ ਵਿੱਚ ਅਪੀਲ ਹੈ ਸਾਰੀਆਂ ਸਿੱਖ ਸੰਗਤਾਂ ਵਾਸਤੇ ਪਹੁੰਚਣੀ ਚਾਹੀਦੀ ਹੈ ਅਸੀਂ ਇਹ ਸੰਘਰਸ਼ ਜਿਹੜਾ ਪੂਰੇ ਜ਼ੋਰ ਸ਼ੋਰ ਦੇ ਨਾਲ ਲੜਨ ਸਾਡਾ ਪਿਛਲਾ ਰਿਕਾਰਡ ਕੋਈ ਵੇਖਣਾ ਚਾਵੇ ਉਹ ਵੀ ਅਸੀਂ ਦੱਸਾਂਗੇ ਉਹਨਾਂ ਦਾ ਰਿਕਾਰਡ ਜਿਹੜਾ ਉਹ ਵੀ ਅਸੀਂ ਸਰਕਾਰ ਦੇ ਸਾਹਮਣੇ ਕਰਾਂਗੇ ਆਓ ਹੁਣ ਫਤਿਹ ਬੁਲਾ ਦਈਏ ਇਗਾਰੇ ਬਲਾਦੇ ਨੇ ਆਵੇ ਜਾਦੇ ਫਤੇ ਪਾਵੇ ਸੰਟਰ ਨਾਲ ਤੇ ਖਾਲਸਾ ਪਿੰਡਰਾਲੇ ਦੇ ਮਨ ਨੂੰ ਭਾਜੇ ਘਰ ਘਰ ਪੋਸਤ ਜਾਵੇ ਖਾਲਸੇ ਦੀ ਚੜ੍ਹਦੀ ਕਲਾ ਹੋ ਜਾਵੇ ਆ ਸ੍ਰੀ ਆਕਾਰ ਸਾਡੀਆਂ ਇਨੀਆਂ ਦੇ ਵਿਚਾਰਾ ਵਾ ਇਨੀਆਂ ਸਾਡੀਆਂ ਬੇਨਤੀ ਹੈ ਪ੍ਰਮਾਣ